ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ vocabulario cucina। Kitchen ਦੀਆਂ ਚੀਜ਼ਾਂ ਨੂੰ ਅਸੀਂ ਕੀ ਕਹਿੰਦੇ ਹਾਂ ਇਟਾਲੀਅਨ ਵਿੱਚ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਰਸੋਈ ਨੂੰ ਕੀ ਕਿਹਾ ਜਾਂਦਾ। La cucina, la cucina ਭਾਵ ਕਿਚਨ। ਜਿਹੜੀਆਂ ਕੰਸਾਂ ਹੁੰਦੀਆਂ ਜਿੱਥੇ ਅਸੀਂ ਸਮਾਨ ਰੱਖਦੇ ਹਾਂ, ਉਹਨੂੰ ਬੋਲਿਆ ਜਾਂਦਾ la mensola, la mensola। Gas, ਜਿਹੜਾ ਆਪਣਾ ਟੌਪ ਹੁੰਦਾ ਜਿਹਦੇ ਉੱਤੇ ਅਸੀਂ ਖਾਣਾ ਬਣਾਉਂਦੇ ਹਾਂ, ਉਹਨੂੰ ਬੋਲਿਆ ਜਾਂਦਾ il fornello, il fornello। Kitchen top ਨੂੰ ਬੋਲਿਆ ਜਾਂਦਾ il piano di lavoro, ਜਿੱਥੇ ਅਸੀਂ ਕੰਮ ਕਰਦੇ ਹਾਂ, ਖਾਲੀ ਜਗ੍ਹਾ ਨੂੰ। ਭੱਠੀ ਨੂੰ ਬੋਲਿਆ ਜਾਂਦਾ ਜਿਹਦੇ ਵਿੱਚ ਅਸੀਂ ਬੇਕ ਕਰਦੇ ਹਾਂ, il forno, il forno। Sink ਨੂੰ ਬੋਲਿਆ ਜਾਂਦਾ ਜਿੱਥੇ ਅਸੀਂ ਭਾਂਡੇ ਧੋਂਦੇ ਹਾਂ, il lavandino, il lavandino। Drawer ਨੂੰ ਬੋਲਿਆ ਜਾਂਦਾ il cassetto, il cassetto। ਜਿਹੜੀਆਂ ਅਲਮਾਰੀਆਂ ਹੁੰਦੀਆਂ ਨੇ ਛੋਟੀਆਂ, ਉਹਨਾਂ ਨੂੰ ਬੋਲਿਆ ਜਾਂਦਾ l'armadietto, l'armadietto। ਟੂਟੀ ਨੂੰ ਬੋਲਿਆ ਜਾਂਦਾ il rubinetto, il rubinetto। Fridge ਨੂੰ il frigorifero, il frigorifero। ਜਿਹੜਾ ਉੱਪਰਲਾ ਖਾਨਾ ਹੁੰਦਾ ਜਿਹਦੇ ਵਿੱਚ ਅਸੀਂ ਬਰਫ਼ ਵਗੈਰਾ ਜਮਾਉਂਦੇ ਹਾਂ, il freezer, il freezer। ਵੱਡੀ ਡੀ ਨੂੰ ਬੋਲਿਆ ਜਾਂਦਾ il congelatore, il congelatore। ਅੱਗੇ ਆ ਗਿਆ ਜੀ gli elettrodomestici, ਮਤਲਬ ਇਲੈਕਟ੍ਰੀਕਲ ਸਮਾਨ ਜਿਹੜਾ ਸਾਡੇ ਕਿਚਨ ਦੇ ਵਿੱਚ ਕਿਹੜਾ ਕਿਹੜਾ ਹੁੰਦਾ। Il forno a microonde, ਜਾਣੀ ਕਿ ਮਾਈਕ੍ਰੋਵੇਵ। Il bollitore ਭਾਵ ਬੋਟਲ ਜਿਹਦੇ ਵਿੱਚ ਅਸੀਂ ਪਾਣੀ ਉਬਾਲਦੇ ਹਾਂ, ਗਰਮ ਕਰਦੇ ਹਾਂ, il bollitore। Il tostapane ਜਾਣੀ ਕਿ ਟੋਸਟਰ। Il tritatutto ਯਾਨੀ ਕਿ ਫੂਡ ਪ੍ਰੋਸੈਸਰ, ਉਹਦੇ ਬਲੇਡ ਨੂੰ ਬੋਲਿਆ ਜਾਂਦਾ la lama। Il frullatore, ਜਿਹਦੇ ਵਿੱਚ ਅਸੀਂ ਬਲੈਂਡ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ, ਅਤੇ ਢੱਕਣ ਨੂੰ ਬੋਲਿਆ ਜਾਂਦਾ il coperchio। ਭਾਂਡੇ ਧੋਣ ਵਾਲੀ ਮਸ਼ੀਨ ਨੂੰ ਬੋਲਿਆ ਜਾਂਦਾ la lavastoviglie, la lavastoviglie। Thank you so much for watching. Subscribe.